Pind kale ke blog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ, ਤਹਿ ਦਿਲੋਂ ਧੰਨਵਾਦ ਜੋ ਆਪਣੀ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦਿੱਤਾ ਹੈਗਾ ਤੇ ਇੰਨਾ ਪਿਆਰ ਦਿੰਦੇ ਆ। ਤੇ ਲੋ ਜੀ, ਅੱਜ ਆਪਾਂ ਸ਼ੂਟ ਲੈ ਕੇ ਆਏ ਆ ਖੀਨ ਖਾਬ ਦੇ। ਤੇ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਤੋਂ ਵੀ ਭੈਣ ਨੇ ਅਮਰੀਕਾ ਵਾਲੀ ਨੇ ਵੀ ਕੱਪੜੇ ਮੰਗਵਾਏ ਆ, ਤੇ ਤੁਹਾਨੂੰ ਵੀ ਲੋੜ ਹੋਵੇ, ਕਿਤੇ ਬੈਠੀਆਂ ਮੇਰੀਆਂ ਭੈਣਾਂ, ਕਿਤੇ ਬਾਹਰ ਬੈਠੀਆਂ, ਕਿਤੇ ਇੱਥੇ ਬੈਠੀਆਂ, ਤੁਹਾਨੂੰ ਇਕੱਠੇ ਵੀ ਕੱਪੜੇ ਦੀ ਲੋੜ ਆ, ਜਿੰਨੇ ਦੀ ਵੀ ਲੋੜ ਆ, ਤਾਂ ਤੁਸੀਂ ਜ਼ਰੂਰ ਆਰਡਰ ਕਰਨਾ ਤੇ ਕੱਪੜੇ ਆਪਾਂ ਤੋਂ ਮੰਗਵਾਉਣੇ। ਬਹੁਤ ਹੀ ਘੱਟ ਰੇਟਾਂ 'ਤੇ ਤੁਹਾਨੂੰ ਮਿਲਣਗੇ। ਤੇ ਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਕੱਪੜੇ। ਭੈਣ ਹੈਗੀ ਮਨਦੀਪ ਅਮਰੀਕਾ ਤੋਂ। ਮੈਂ ਹਜੇ ਵੀਡੀਓ ਬਣਾਈ ਜਾਂਦੀ, ਰੁਕ ਜਾ। ਤੇ ਇਹ ਭੈਣ ਆਪਣੀ ਹੈਗੀ ਅਮਰੀਕਾ ਤੋਂ ਮਨਦੀਪ ਆ। ਤੇ ਇਹਨਾਂ ਨੇ ਜਿਵੇਂ ਆਪਾਂ ਪਹਿਲਾਂ ਸੂਟ ਭੈਣ ਕੈਨੇਡਾ ਵਾਲੀ ਨੇ ਖੀਨ ਖਾਬ ਦੇ ਮੰਗਾਏ ਸੀ, ਉਹਨਾਂ ਨੂੰ ਬਹੁਤ ਪਸੰਦ ਆਏ ਤੇ ਫਿਰ ਭੈਣ ਕਹਿੰਦੀ ਮੈਨੂੰ ਵੀ ਲਿਆ ਕੇ ਦਿਓ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਸੂਟ ਭੈਣ ਨੇ ਜਿਹੜਾ ਮੈਂ ਤੁਹਾਨੂੰ ਮੈਂ ਰਾਤ ਵੀ ਵੀਡੀਓ 'ਚ ਦੱਸਿਆ ਸੀਗਾ ਵੀ ਆਪਾਂ ਲਿਆਂਦੇ ਸੀਗੇ ਵੀਹ ਸੂਟ। ਤੇ ਮੈਂ ਕਿਹਾ ਸੀ ਚਲੋ ਵੀ ਮੈਥੋਂ ਵੀ ਪੰਦਰਾਂ ਭੈਣ ਨੇ ਵੀ ਆਰਡਰ ਕੀਤੇ ਸੀ ਵੀ ਚਲੋ ਕਿਸੇ ਨੂੰ ਹੋਰ ਵੀ ਮੰਗਵਾਓ ਵੀ ਚਾਹੀਦੇ ਹੋਏ ਤੇ ਵੀ ਚਲੋ ਆਪਾਂ ਦੇਵਾਂਗੇ। ਫਿਰ ਵੀਡੀਓ ਮੈਂ ਪਹਿਲਾਂ ਪਾਤੀ ਸੀ, ਭੈਣ ਨਾਲ ਹਜੇ ਮੈਂ ਗੱਲ ਨਹੀਂ ਸੀ ਕੀਤੀ। ਤੇ ਫਿਰ ਮੇਰੀਆਂ ਭੈਣਾਂ ਦੇ ਫੋਨ ਆਏ, ਭੈਣ ਸਾਨੂੰ ਆਹ ਰੰਗ ਰੱਖ ਦਿਓ, ਆਹ ਰੰਗ ਵੀ ਰੱਖ ਦਿਓ। ਕੋਈ ਗੱਲ ਨਹੀਂ ਭੈਣੇ, ਤੁਸੀਂ ਮੈਨੂੰ ਜ਼ਰੂਰ ਦੱਸਿਓ ਤੇ ਆਪਾਂ ਤੁਹਾਡੇ ਲੈ ਕੇ ਦੇਵਾਂਗੇ। ਤੇ ਉਹ ਆਪਣੇ ਵੀਹ ਸੂਟ ਲਿਆਂਦੇ ਸੀ, ਵੀਹਾਂ ਦੇ ਵਿੱਚੋਂ ਕਿਉਂਕਿ ਮੈਂ ਜਾਂ ਤਾਂ ਤਾਂ ਨਾ ਲਿਆਂਦੇ, ਮੈਂ ਆਖਿਆ ਵੀ ਹੁਣ ਕਿਉਂਕਿ ਵੀ ਕਾਟਨ ਦੇ ਕੱਪੜਿਆਂ ਦਾ ਸੀਜ਼ਨ ਆ, ਤੇ ਵੀ ਮੈਂ ਆਖਿਆ ਵੀ ਜੇ ਵੀ ਨਾ ਲੱਗੇ ਤਾਂ ਵੀ ਛੇ ਮਹੀਨੇ ਪਏ ਰਹਿਣਗੇ, ਪਰ ਡਿਮਾਂਡ ਬਹੁਤ ਹੈ ਇਹਨਾਂ ਚੀਜ਼ਾਂ ਦੀ ਤਾਂ, ਬਹੁਤ ਜ਼ਿਆਦਾ ਡਿਮਾਂਡ ਆ। ਤੇ ਫਿਰ ਭੈਣ ਨੇ ਯਾਨੀ ਕਹਿ ਤਾ ਸੀ ਵੀ ਤੁਸੀਂ ਮੈਨੂੰ ਸਾਰੇ ਦੇ ਦਿਓ। ਹਾਂ, ਫਿਰ ਭੈਣ ਨੂੰ ਮੈਂ ਦੱਸਿਆ, ਭੈਣ ਵੀ ਮੈਂ ਵੀਹ ਸੂਟ ਲਿਆਂਦੇ ਆ ਤੇ ਵੀ ਉੱਨੀ ਸੂਟ ਆ ਤੇ ਵੀ ਇੱਕ ਮੈਂ ਰੱਖਣਾ, ਮੈਨੂੰ ਵੀ ਬਹੁਤ ਸੋਹਣੇ ਲੱਗੇ, ਮੈਥੋਂ ਰਿਹਾ ਨਾ ਗਿਆ। ਤੇ ਮੈਂ ਕਿਹਾ ਚਲੋ ਨਾਲੇ ਤਾਂ ਵੀ ਮੈਂ ਗਰਮੀ 'ਚ ਸਿਲਾਈ ਕਰ ਲੂੰਗੀ ਤੇ ਵੀ ਮੈਂ ਇੱਕ ਰੱਖ ਲੈਂਦੀ ਹਾਂ, ਮੈਨੂੰ ਸੋਹਣਾ ਲੱਗਿਆ ਜੇ ਰੰਗ ਹੀ ਬਹੁਤ ਸੋਹਣੇ ਆ, ਦੇਖਾਂਗੇ ਤਾਂ ਰੱਖਾਂਗੇ ਕਿਹੜਾ। ਤੇ ਭੈਣ ਕਹਿੰਦੀ ਚੱਲ ਕੋਈ ਗੱਲ ਨਹੀਂ, ਤੁਸੀਂ ਜੀ ਮੈਨੂੰ ਉੱਨੀ ਦੇ ਉੱਨੀ ਦੇ ਦਿਓ, ਕੋਈ ਗੱਲ ਨਹੀਂ। ਕਹਿੰਦੀ ਆ ਕਿ ਵੀ ਮੈਂ ਚਲੋ ਵੀ ਗਿਫਟ ਕਰਨੇ ਆ, ਨਾਲੇ ਰੇਟ ਬਹੁਤ ਘੱਟ ਆ।
ਅਤੇ ਕੁਛ ਤਾਂ ਆਪਾਂ ਭੈਣ ਨੂੰ ਪੂਰਾ ਸੂਟ ਵੀ ਪੰਜ ਮੀਟਰ ਲਿਆ ਕੇ ਦਿੱਤਾ ਸੀ, ਉਹਦਾ ਰੇਟ ਆਪਾਂ ਬਾਰਾਂ ਸੌ ਲਾਇਆ ਸੀ। ਅਤੇ ਕੁਛ ਆਪਾਂ ਲਿਆ ਕੇ ਦਿੱਤੇ ਸੀਗੇ ਵੀ ਮੈਚਿੰਗ ਸਲਵਾਰਾਂ ਵਾਲੇ, ਅਤੇ ਮੈਚਿੰਗ ਸ ਸਲਵਾਰਾਂ ਵਾਲੇ ਸੀਗੇ ਹਜ਼ਾਰ ਰੁਪਏ ਦਾ। ਅਤੇ ਇਹ ਸੀਗੇ, ਦੇਖੋ ਜੀ, ਦੇਖੋ ਜੀ, ਬਹੁਤ ਹੀ ਸੋਹਣੇ, ਕਿੰਨੇ ਸੋਹਣੇ, ਜੀ ਕਰਦਾ ਵੀ ਰੱਖ ਲਈਏ, ਵੀ ਆਹ ਵੀ ਬਣਾ ਲਈਏ, ਆਹ ਵੀ ਬਣਾ ਲਈਏ। ਦੇਖੋ ਜੀ, ਦੇਖੋ ਕਿੱਡਾ ਸੋਹਣਾ। ਇਹ ਸਾਰਾ ਪੰਜ ਮੀਟਰ ਸੂਟ ਨੇ। ਅਤੇ ਦੁਪੱਟੇ ਆਪਾਂ ਵੀ ਮਤਲਬ ਸੋਲਾਂ ਦੁਪੱਟੇ ਮਿਲੇ ਆ, ਅਤੇ ਕੁਛ ਭੈਣ ਵੀ ਆਪ ਮੈਚ ਕਰ ਲੈਣਗੇ। ਅਤੇ ਜਿੱਦਾਂ ਵੀ ਆਹ ਮਜੰਟਾ ਇਹ ਚੱਲ ਜੂਗਾ। ਦੇਖੋ ਜੀ, ਇਹ ਸੂਟ ਦਾ ਰੇਟ ਰਹੂਗਾ ਬਾਰਾਂ ਸੌ ਰੁਪਈਆ, ਕਿਉਂਕਿ ਇਹ ਮੈਚਿੰਗ ਨੇ। ਅਤੇ ਭੈਣ ਦੇ ਸੂਟ ਹੈਗੇ ਆ ਚਾਰ ਪੰਜ ਸੂਟ ਹੈਗੇ ਬੈਲ ਬਟਨ ਦੇ, ਚੌਵੀ ਸੂਟ ਆ ਉਹਨਾਂ ਦੇ। ਅਤੇ ਜੋ ਕੋਸ਼ਿਸ਼ ਕਰਾਂਗੇ ਆਪਾਂ ਤੁਹਾਨੂੰ ਦਿਖਾਉਣ ਦੀ, ਪਰ ਦਿਖਾਏਗਾ ਮੈਂ ਜ਼ਰੂਰ ਦਿਖਾਊਂਗੀ, ਕਿਉਂਕਿ ਆਪਾਂ ਉਹਨਾਂ ਦੇ ਅੱਜ ਭੈਣ ਦਾ ਆਪਣਾ ਗੂਗਲ ਪੇ ਡਨ ਹੋ ਜਾਣਾ ਪੈਸਿਆਂ ਦਾ, ਅਤੇ ਫਿਰ ਆਪਾਂ ਸਵੇਰੇ ਆਪਾਂ ਉਹਨਾਂ ਦਾ ਕਰਵਾ ਦਾਂਗੇ, ਜਿੰਨੇ ਕੁ ਵੀ ਬਣਾਏ ਗਏ ਵੀ ਦਿਖਾਏ ਗਏ ਦਿਖਾਵਾਂਗੇ। ਅਤੇ ਕੁਛ ਆਪਾਂ ਕੱਲ੍ਹ ਨੂੰ ਵੀ ਕੋਰੀਅਰ ਕਰਾਉਣ ਤੋਂ ਪਹਿਲਾਂ ਦਿਖਾ ਦਾਂਗੇ। ਦੇਖੋ ਜੀ, ਉਹ ਮਜੈਂਟਾ ਕਲਰ ਸੀ, ਆਹ ਨਾਭੀ ਰੈੱਡ ਜਿਹਾ ਕਲਰ ਬਹੁਤ ਸੋਹਣਾ। ਇਹ ਵੀ ਪੰਜ ਮੀਟਰ ਦੀ ਆ। ਇਹ ਇਹਦੇ ਨਾਲ ਪੰਜ ਮੀਟਰ ਵੀ ਹੈ ਅਤੇ ਵਿੱਚ ਇੱਕ ਬਿਨਾਂ ਵੀ ਸਕਿਨ ਕਲਰ ਦੀ ਸਲਵਾਰ ਵੀ ਆ। ਚਲੋ ਦੁਪੱਟੇ ਤਾਂ ਵੈਸੇ ਉੱਥੇ ਅੰਦਰ ਰਹਿ ਗਏ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਬਣ ਜੂਗੀ, ਮੈਂ ਤਾਂ ਲੈ ਕੇ ਨਹੀਂ ਚੱਕ ਕੇ ਉਹ ਤੁਹਾਨੂੰ ਦਿਖਾ ਤੇ। ਚਲੋ ਜਿੱਦਾਂ ਦੀ ਭੈਣ ਨੂੰ ਠੀਕ ਲੱਗਿਆ ਪਿਆ ਫਿਰ ਨਾਲ ਮੈਚ ਕਰੀ ਜਾਣਗੇ ਦੁਪੱਟੇ। ਦੇਖੋ ਜੀ, ਨੇਵੀ ਬਲੂ ਬਹੁਤ ਸੋਹਣਾ ਬਾਈ, ਦੇਖੋ ਨੇਵੀ ਬਲੂ ਜਿਹਾ ਬਹੁਤ ਸੋਹਣਾ। ਇਹ ਵੀ ਪੰਜ ਮੀਟਰ ਹੀ ਹੈ। ਮੈਨੂੰ ਲੱਗਦਾ ਸ਼ਾਇਦ ਮੈਂ ਕੱਪ ਚੱਕ ਲਿਆਈ ਜ਼ਿਆਦਾ, ਮੈਚਿੰਗ ਵਾਲੇ ਘੱਟ ਲਿਆਂਦੇ, ਜ਼ਿਆਦਾ ਆਹ ਚੱਕ ਲਿਆਂਦੇ। ਦੇਖੋ ਜੀ, ਤੁਹਾਨੂੰ ਵੀ ਇਸ ਤਰ੍ਹਾਂ ਵਿੱਚ ਬਸ ਚਾਹੀਦੀ, ਇਹਦਾ ਰੇਟ ਲੱਗੂ ਤੁਹਾਨੂੰ ਬਾਰਾਂ ਸੌ ਰੁਪਈਆ। ਜੇ ਤੁਸੀਂ ਦੁਪੱਟਾ ਨਾਲ ਮੰਗਵਾਉਣਾ ਅਤੇ ਦੁਪੱਟਾ ਵੀ ਚਾਰ ਸੌ, ਸਾਢੇ ਚਾਰ ਸੌ ਦੇ ਦੋ ਰੇਟਾਂ 'ਚ। ਆਪਣਾ ਕੈਮਰਾ ਹਿੱਲ ਰਿਹਾ ਇੱਕ ਮਿੰਟ। ਅਤੇ ਜੇ ਤੁਸੀਂ ਮੈਚਿੰਗ ਸਲਵਾਰਾਂ ਵਾਲੇ ਬਣਾਉਣੇ ਆ ਅਤੇ ਮੈਚਿੰਗ ਦਾ ਤੁਹਾਨੂੰ ਰੇਟ ਲੱਗੂਗਾ ਹਜ਼ਾਰ ਰੁਪਈਆ, ਇਹਦਾ ਬਾਰਾਂ ਸੌ ਲੱਗੂਗਾ। ਅਤੇ ਤੁਸੀਂ ਸਕਰੀਨਸ਼ੋਟ ਲੈ ਲੈਣੀ ਆ ਵੀ ਮੈਨੂੰ ਦੱਸ ਦੇਣਾ ਵੀ ਸਾਨੂੰ ਆਹ ਕਲਰ, ਕਿਉਂਕਿ ਕਲਰ ਤਾਂ ਭੈਣ ਨੇ ਇਹ ਗੱਲ ਕਹੀ ਸੀਗੀ ਵੀ ਤੁਸੀਂ ਆਪਦੇ ਪਸੰਦ ਦੇ ਕਲਰ ਲਿਆਓ, ਕਿਉਂਕਿ ਇਹ ਵੀ ਠੀਕ ਹੋ ਗਿਆ, ਮੈਨੂੰ ਭੈਣ ਨੇ ਵੀ ਆਪ ਦੀ ਪਸੰਦ ਦੇ ਕਿਹਾ ਸੀ। ਜੇ ਆਪਾਂ ਵੀ ਤੁਸੀਂ ਕਹੋ ਆਹ ਕਲਰ ਉੱਥੇ ਕਈ ਵਾਰ ਮਿਲਦਾ ਨਹੀਂ, ਫਿਰ ਉੱਥੇ ਵੀ ਦਿਮਾਗ ਵੀ ਆ ਵੀ ਅਪਸੈਟ ਹੋ ਜਾਂਦਾ ਵੀ ਕਲਰ ਆਹ ਕਿਹਾ ਸੀ ਮਿਲਿਆ ਨਹੀਂ। ਭੈਣ ਨੇ ਕਿਹਾ ਸੀ ਤੁਸੀਂ ਆਪ ਹੀ ਲਿਆਓ ਕਲਰ। ਅਤੇ ਫਿਰ ਦੇਖੋ ਜੀ, ਤੁਸੀਂ ਆਪ ਹੀ ਦੱਸੋ, ਆਪਣੇ ਕਲਰ ਸਾਰੇ ਬਹੁਤ ਸੋਹਣੇ ਲਿਆਂਦੇ ਆ।
ਉਹ ਭੈਣ ਕਹਿੰਦੀ ਵਿੱਚ ਡਾਰਕ ਵਿੱਚ ਲਾਈਟ ਥੋੜ੍ਹੀ ਜਿਹੀ ਕਰ ਲਿਓ, ਵਿੱਚ ਡਾਰਕ ਕਰ ਲਿਓ। ਆਹ ਸਕਿਨ ਸਲਵਾਰ ਤੇ ਪਰ ਮੈਂ ਸਕਿਨ ਸਲਵਾਰ ਵਾਲੇ ਚੋਂ ਤਾਂ ਨਹੀਂ ਕੋਈ ਰੱਖਦੀ, ਕਿਉਂਕਿ ਮੇਰੇ ਕੋਲ ਸਕਿਨ ਸਲਵਾਰ ਵਾਲੇ ਬਣੇ ਵੀ ਹੈਗੇ। ਤੁਸੀਂ ਅੱਗੇ ਮੇਰੇ ਸ਼ਾਰਟਕਟ ਵੀਡੀਓ 'ਚ ਪਾਈ ਦੇਖੀ ਆ। ਇਹ ਕਲਰ ਦੀਆਂ ਮੇਰੇ ਕੋਲ ਹੈਗੀ ਆ ਬਾਟਮ ਬਣੀ ਵੀ। ਦੇਖੋ ਜੀ, ਬਹੁਤ ਹੀ ਸੋਹਣਾ ਹੈਗਾ। ਬਾਰਾਂ ਸੌ ਰੁਪਈਆ ਰੇਟ ਰਹੂਗਾ। ਤੇ ਮੇਰੀਆਂ ਭੈਣਾਂ ਨੂੰ ਜ਼ਰੂਰ ਦੱਸਣਾ ਜਿਨ੍ਹਾਂ ਨੂੰ ਵੀ ਜ਼ਰੂਰਤ ਹੋਈ, ਤੁਹਾਡੇ ਘਰ ਤੱਕ ਕੋਈ ਕਿਤੇ ਵੀ ਬੈਠੀਆਂ ਨੇ। ਹਾਂ, ਹਜੇ ਲੱਗਦੇ ਪੰਜ ਕੁ ਮਿੰਟ। ਤੇ ਆਹ ਦੇਖੋ ਜੀ, ਇਹ ਕਿਹੜਾ ਕਲਰ ਆ ਗਿਆ? ਇਹ ਵੀ ਮਜੈਂਟਾ ਜਿਹਾ ਆ ਗਿਆ ਸ਼ਾਇਦ, ਇਹ ਮਜੈਂਟਾ ਹੋਰ ਆ। ਦੇਖੋ ਜੀ, ਇਹਦਾ ਫਲਾਵਰ ਦਾ ਵੀ ਫਰਕ ਆ। ਦੇਖੋ ਜੀ, ਬਹੁਤ ਸੋਹਣੀ ਆ। ਇਹ ਮੈਚਿੰਗ ਇਹ ਨਹੀਂ, ਇਹ ਵੀ ਸਾਰਾ ਆਲ ਓਵਰ ਹੀ ਆ। ਬਾਰਾਂ ਸੌ ਰੁਪਈਆ ਰੇਟ ਰਹੂਗਾ। ਇੱਕ ਆਹ ਦੇਖੋ, ਆ ਵੀ ਫਿੱਕੇ ਕਲਰਾਂ 'ਚ ਆ ਗਿਆ। ਦੇਖੋ ਜੀ, ਕਈ ਵਾਰ ਹੁਣ ਵੀ ਸਿਆਣੀਆਂ ਵੀ ਹੁੰਦੀਆਂ ਆਪਣੀਆਂ ਤਾਈਆਂ ਚਾਚੀਆਂ, ਕਿਸੇ ਨੂੰ ਗਿਫਟ ਦੇਣ, ਕਿਉਂਕਿ ਅਗਲਾ ਵੀ ਨਾਲ ਨਹੀਂ ਚੰਗਾ ਜਿਹਾ ਲੱਗਦਾ ਵੀ ਪਲੇਨ ਸਲਵਾਰ ਨਹੀਂ ਕੋਈ ਪਾਉਂਦਾ ਗਾ, ਅਤੇ ਇਸ ਤਰ੍ਹਾਂ ਵੀ ਨਾਲ ਸਾਰਾ ਸੂਟ ਪਸੰਦ ਕਰਦੀ ਆ ਤੇ ਸਾਰਾ ਪਾ ਲੈਣਗੇ। ਅਤੇ ਇੱਕ ਪਾ ਲਿਆਂਦਾ ਸੀ ਫਿਰੋਜ਼ੀ ਵੀ ਬਹੁਤ ਸੋਹਣਾ ਕਲਰ ਆ। ਤੁਸੀਂ ਮੈਨੂੰ ਜ਼ਰੂਰ ਦੱਸਣਾ ਵੀ ਕਿਹੜੇ ਕਿਹੜੇ ਇਹਨਾਂ ਕਲਰਾਂ 'ਚ ਤੁਹਾਨੂੰ ਕੋਈ ਪਸੰਦ ਹੋਵੇ, ਤੁਸੀਂ ਮੰਗਵਾਓ ਨਾ। ਲਓ ਜੀ, ਭੈਣ ਦਾ ਆਪਣੇ ਕੋਲ ਸਮਾਨ ਤਾਂ ਕਾਫੀ ਮੰਗਵਾਇਆ, ਮੈਂ ਤੁਹਾਨੂੰ ਦਿਖਾਉਂਗੀ। ਕਾਟਨ ਦੇ ਦੁਪੱਟੇ ਵੀ ਮੰਗਾਏ ਆ ਅਤੇ ਆਪਾਂ ਬੁਣ ਕੇ ਦੇਣੀਆਂ ਭੈਣ ਦੀਆਂ ਪੰਜ ਕੋਟੀਆਂ, ਦੋ ਸਕੀਵੀਆਂ ਬਣਾ ਕੇ ਦੇਣੀਆਂ। ਅਤੇ ਦੋ ਕੋਟੀਆਂ ਦੀ ਭੈਣ ਨੇ ਪੱਛਮ ਆਪਣੇ ਕੋਲੋਂ ਮੰਗਵਾਈ ਆ। ਭੈਣ ਕਹਿੰਦੇ ਵੀ ਮੈਂ ਆਪ ਹੀ ਬੁਣ ਲੈਂਦੀ ਆ, ਵੀ ਚੱਲ ਦੋ ਕੁ ਮੈਂ ਬੁਣ ਲੂੰਗੀ। ਦੇਖੋ ਜੀ, ਅਤੇ ਤਿੰਨ ਜੋੜੇ ਭੈਣ ਨੇ ਸਿਲਾਈਆਂ ਦੇ ਮੰਗਵਾਏ ਆਪਣੇ ਕੋਲ, ਤਿੰਨ ਜੋੜੇ ਸਿਲਾਈਆਂ ਦੇ ਸੀਗੇ। ਕਾਟਨ ਦੀਆਂ ਚੁੰਨੀਆਂ ਦੀ ਇੱਕ ਚੁੰਨੀ ਹੈਗੀ ਦੋ ਸੌ ਰੁਪਏ ਦਾ ਰੇਟ ਵਾਲੀ ਆ, ਦੂਜੀਆਂ ਡੇਢ ਡੇਢ ਸੌ ਵਾਲੇ ਦੀਆਂ। ਜਿੱਦਾਂ ਵੀ ਮੈਂ ਵੀ ਕੱਲ੍ਹ ਨਾ ਕੱਲ੍ਹ ਲਿਆਈ ਆਪਦੇ ਲਈ ਵੀ, ਮੈਨੂੰ ਸੋਹਣਾ ਲੱਗਿਆ ਕਲਰ, ਫਿਰ ਮੈਂ ਕਿਹਾ ਮੈਂ ਵੀ ਲਿਆਈ ਆ ਕਲਰ। ਜਿਵੇਂ ਇਹ ਡੇਢ ਡੇਢ ਸੌ ਵਾਲੀਆਂ। ਅਤੇ ਭੈਣ ਦੇ ਹੈਗੇ ਦਸ ਬਾਰਾਂ ਦੁਪੱਟੇ ਆ। ਕੋਈ ਨਹੀਂ, ਕੱਲ੍ਹ ਨੂੰ ਜਦੋਂ ਸਮਾਨ ਪਾਉਣ ਲੱਗੇ ਆਪਾਂ ਸਾਰਾ ਡਨ ਕਰਕੇ ਪਾਵਾਂਗੇ, ਸਾਰਾ ਦਿਖਾ ਕੇ ਭੈਣ ਨੂੰ। ਲਓ ਜੀ ਦੇਖੋ, ਤੁਹਾਨੂੰ ਇਹਨਾਂ 'ਚ ਪਸੰਦ ਹੋਵੇ, ਬਾਰਾਂ ਸੌ ਰੁਪਈਏ ਇਹਨਾਂ ਦਾ ਰੇਟ ਰਹਿਣ ਵਾਲਾ ਵਾ। ਲਓ ਜੀ, ਦੇਖੋ, ਤੇ ਕਾਟਨ ਦੇ ਦੁਪੱਟੇ ਆ ਭੈਣ ਦੇ ਤੇ ਸੂਟ ਬੈਲ ਬਟਨ ਦੇ ਸੂਟਾਂ ਦਾ ਵੀ ਬਹੁਤ ਸੋਹਣੀ ਆ, ਉਹ ਵੀ ਤੁਹਾਨੂੰ ਮੈਂ ਦਿਖਾਉਂਗੀ। ਉਹਨਾਂ ਨਾਲ ਆਪਾਂ ਚਨੂਨ ਦੇ ਦੁਪੱਟੇ ਲਿਆਂਦੇ, ਪਿਓਰ ਚਨੂਨ ਦੇ ਦੁਪੱਟੇ ਲਿਆਂਦੇ, ਉਹਨਾਂ ਨਾਲ ਸਾਢੇ ਚਾਰ ਚਾਰ ਸੌ ਵਾਲੇ ਦੁਪੱਟੇ ਲਿਆਂਦੇ ਆ। ਦੇਖੋ ਜੀ, ਗ੍ਰੀਨ ਜਿਹਾ। ਮੈਂ ਤੁਹਾਨੂੰ ਦੁਪੱਟੇ ਤੋਂ ਮਤਲਬ ਅਲੱਗ ਦਿਖਾ ਦੂੰਗੀ। ਦੇਖੋ, ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਦਾ ਆਰਡਰ ਕਰੋ ਤੇ ਸਵੇਰੇ ਤੁਹਾਨੂੰ ਬੈਲ ਬਟਨ ਤੇ ਦਿਖਾਵਾਂਗੇ। ਹਜੇ ਖੀਨ ਖਾਬ ਦੇ ਹੋਰ ਪਏ ਆ, ਆਪਾਂ ਥੋੜ੍ਹੀ ਚੱਕੀ ਕੇ ਲਿਆਂਦੇ ਉੱਧਰੋਂ। ਲਓ ਜੀ, ਕੋਈ ਮੇਰੀਆਂ ਭੈਣਾਂ ਕਿਤੇ ਬੈਠੀਆਂ ਗਾ, ਜ਼ਰੂਰ ਆਰਡਰ ਕਰਿਓ। ਆਹ ਦੇਖੋ ਜੀ, ਆਹ ਕਿੱਡਾ ਸੋਹਣਾ ਕਲਰ।
ਆ ਵੀ ਦੇਖੋ, ਮੈਨੂੰ ਪਸੰਦ ਤਾਂ ਇਹ ਵੀ ਸੀਗਾ ਵੀ ਮੈਂ ਆਪਦੇ ਲਈ ਰੱਖ ਲਾਂ, ਕਿੱਡਾ ਸੋਹਣਾ, ਪਰ ਇਹਦੇ ਨਾਲ ਸਕੈਨ ਸਲਵਾਰ ਆ ਗਈ। ਮੈਂ ਫੜਾ ਕੇ ਮੁੱਤ ਚੱਲ। ਦੇਖੋ, ਇਹ ਸਕੈਨ ਵਾਲਾ ਆ ਗਿਆ। ਫਿਰ ਸਕੈਨ ਤੁਹਾਨੂੰ ਪਤਾ ਮੇਰੇ ਕੋਲ ਕਈ ਬਣੇ ਪਏ ਆ ਸਕੈਨ ਵਾਲੇ, ਪਰ ਸਕੈਨ ਨਹੀਂ ਬਣਾਉਣਾ, ਕਲਰ ਹੋਰ ਲਵਾਂਗੇ। ਬਹੁਤ ਸੋਹਣਾ ਕਲਰ ਹੈ ਖੀਨ ਖਾਬ ਦਾ। ਦੇਖੋ, ਇੱਕ ਭੈਣ ਨੇ ਮੈਨੂੰ ਪੁੱਛਿਆ ਸੀ, ਭੈਣੇ ਵੀ ਇਹ ਗਰਮੀ 'ਚ ਵੀ ਪੈ ਜਾਂਦਾ? ਹਾਂ ਭੈਣੇ, ਵੀ ਇਹ ਗਰਮੀ 'ਚ ਪੈ ਜਾਂਦਾ ਹੈਗਾ, ਇੰਨਾ ਜ਼ਿਆਦਾ ਵੀ ਨਹੀਂ ਹੁੰਦਾ ਇਹ। ਗਰਮੀ ਦੇ ਵਿੱਚ ਵੀ ਜੇ ਆਪਾਂ ਕਿਸੇ ਪ੍ਰੋਗਰਾਮ, ਕਿਸੇ ਫੰਕਸ਼ਨ 'ਤੇ ਜਾਂਦੇ ਹਾਂ, ਜੇ ਪਾ ਕੇ ਜਾਣਾ ਹੋਵੇ, ਆਰਾਮਦਾਇਕ ਨਾਲ ਪੈਂਦਾ, ਕਿਉਂਕਿ ਜ਼ਿਆਦਾ ਹੈਵੀ ਨਹੀਂ, ਬਹੁਤ ਵਧੀਆ ਪਿਓਰ ਖਾਣ ਕੀ ਵਾ, ਕੋਈ ਇਸ ਤਰ੍ਹਾਂ ਆਕੜੀ ਜਿਹੀ ਨਹੀਂ ਹੈਗੀ ਗੀ। ਦੇਖੋ ਜੀ, ਇੱਦਾਂ ਨਾਲ ਲਾਤੀ। ਦੇਖੋ, ਚਲੋ ਜੀ, ਇਹ ਤੇ ਖਾਨ ਕੀ ਦੇ ਆਪਾਂ ਇੰਨੇ ਕੁ ਤੁਹਾਨੂੰ ਦਿਖਾਤੇ ਪੀਸ, ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਦੁਪੱਟੇ। ਬਲੈਕ 'ਚ ਮੈਂ ਦਿਖਾ ਦਿੱਤਾ ਸੀ ਕਿ ਨਹੀਂ ਤੁਹਾਨੂੰ? ਬਲੈਕ 'ਚ ਵੀ ਸੀ, ਪਤਾ ਨਹੀਂ ਦਿਖਾਇਆ ਕਿ ਨਹੀਂ। ਬਲੈਕ 'ਚ, ਬਲੈਕ ਦੇ ਨਾਲ ਦੁਪੱਟਾ ਬਹੁਤ ਸੋਹਣਾ ਵਾ। ਸਾਢੇ ਚਾਰ ਸੌ ਦਾ ਦੁਪੱਟਾ ਬਹੁਤ ਹੈਵੀ ਸੀਗਾ। ਦੇਖੋ ਦੇਖੋ, ਬਹੁਤ ਹੀ ਵਧੀਆ ਦੁਪੱਟਾ ਸੀਗਾ, ਸਾਢੇ ਚਾਰ ਸੌ ਵਾਲਾ। ਲਓ ਜੀ, ਦੁਪੱਟੇ ਆਪਾਂ ਖੋਲ੍ਹ ਲੈਂਦੇ, ਤੁਹਾਨੂੰ ਇਸ ਤਰ੍ਹਾਂ ਦਿਖਾ ਦਿੰਦੇ, ਕਿਉਂਕਿ ਚਲੋ ਭੈਣ ਆਪੇ ਮੈਚ ਉਹ, ਕਿਉਂਕਿ ਉਹਨਾਂ ਨੇ ਵੀ ਜਦੋਂ ਖੋਲ੍ਹਣੇ ਆ, ਉੱਥੇ ਵੀ ਸਾਰੇ ਖਿਲਾਰੇ ਪੈ ਜਾਣੇ ਇਹਨਾਂ ਦੇ। ਤੇ ਆਹ ਦੇਖੋ, ਆਪੇ ਫਿਰ ਭੈਣ ਨਾਲ ਮੈਚ ਕਰਕੇ ਜਿਹੜਾ ਜਿਵੇਂ ਲੱਗਿਆ ਉਵੇਂ ਬਣਾ ਕੇ ਦੇਣਗੇ। ਤੇ ਹਜੇ ਭੈਣ ਦੇ ਦੁਪੱਟੇ ਰਹਿੰਦੇ ਹੈਗੇ ਆ ਚਲੂਨ ਦੇ, ਚਲੂਨ ਦਾ ਵੀ ਇੱਕ ਦੁਪੱਟਾ ਰਹਿ ਗਿਆ, ਇਹ ਵੀ ਹਜੇ ਰਹਿ ਗਏ, ਤਿੰਨ ਦੁਪੱਟੇ ਹੋਰ ਰਹਿ ਗਏ। ਜੇ ਭੈਣ ਨੇ ਕਿਹਾ ਵੀ ਲਿਆ ਦਿਓ, ਫਿਰ ਆਪਾਂ ਲਿਆ ਦਾਂਗੇ, ਤੇ ਜੇ ਭੈਣ ਨੇ ਕਿਹਾ ਵੀ ਚੱਲ ਕੋਈ ਨਾ ਅਸੀਂ ਲੈ ਲਾਂਗੇ, ਫਿਰ ਚਲੋ ਭੈਣ ਲੈ ਲੈਣਗੇ। ਤੇ ਜੇ ਆਪਾਂ ਨੂੰ ਆਰਡਰ ਕੀਤਾ, ਆਪਾਂ ਜਿਹੜੇ ਤਿੰਨ ਰਹਿ ਗਏ ਆਪਾਂ ਲਿਆ ਕੇ ਦੇਵਾਂਗੇ। ਦੇਖੋ, ਬਹੁਤ ਹੈਵੀ ਦੁਪੱਟੇ ਆ ਇਹ, ਇਹਦਾ ਵੀ ਰੇਟ ਸਾਢੇ ਚਾਰ ਸੌ। ਦੇਖੋ, ਮੇਰੀਆਂ ਭੈਣਾਂ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਲਓ ਜੀ, ਤੁਹਾਨੂੰ ਜ਼ਰੂਰਤ ਹੋਵੇ ਜ਼ਰੂਰ ਮੇਰੀਆਂ ਭੈਣਾਂ ਨੇ ਆਰਡਰ ਕਰਨੇ ਆ, ਕਿਸੇ ਨੂੰ ਗਿਫਟ ਦੇਣੀ ਆ, ਆਪ ਬਣਾਉਣੀ ਆ।
ਲਓ ਜੀ, ਵੀਡੀਓ ਤਾਂ ਆਪਾਂ ਹੁਣ ਕਰਨ ਲੱਗੇ ਐਂਡ। ਆਪਾਂ ਇਹਨਾਂ ਤੁਹਾਨੂੰ ਕੱਪੜੇ ਦਿਖਾਤੇ ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਬੈਲ ਬਟਨ ਦੇ, ਜਿਹੜੇ ਬੈਲ ਬਟਨ ਦੇ ਲਿਆਂਦੇ ਆ, ਫਿਰ ਕਾਟਨ ਦੀਆਂ ਚੁੰਨੀਆਂ ਲਿਆਂਦੀਆਂ, ਹੋਰ ਵੀ ਕੁਛ ਜਿਹੜਾ ਕੁਛ ਭੈਣ ਨੇ ਮੰਗਵਾਇਆ ਆਪਾਂ ਤੋਂ, ਤੇ ਤੁਹਾਨੂੰ ਸਾਰਾ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਦਿਖਾਵਾਂਗੇ ਤੁਹਾਨੂੰ। ਤੇ ਤੁਹਾਨੂੰ ਵੀ ਇਸ ਤਰ੍ਹਾਂ ਕੋਈ ਚੀਜ਼ ਦੀ ਜ਼ਰੂਰਤ ਹੋਵੇ ਤੇ ਤੁਹਾਨੂੰ ਪਤਾ ਵੀ ਸਕਰੀਨ ਤੇ ਨੰਬਰ ਆਪਣਾ ਹਰੇਕ ਵੀਡੀਓ ਤੋਂ ਉੱਪਰ ਦਿੱਤਾ ਹੀ ਹੁੰਦਾ ਹੈਗਾ, ਜਦੋਂ ਮਰਜ਼ੀ ਤੁਸੀਂ ਮੇਰੇ ਨਾਲ ਗੱਲ ਕਰੋ। ਤੇ ਬਹੁਤਾ ਭੈਣਾਂ ਦੇ ਮੈਨੂੰ ਕਮੈਂਟ ਆਉਂਦੇ ਹੁੰਦੇ ਆ, ਭੈਣਾਂ ਕਹਿੰਦੀਆਂ ਭੈਣੇ ਵੀ ਤੁਹਾਡਾ ਵੀ Pind kale ke ਕਿੱਥੇ ਰਹਿ ਜਾਂਦਾ ਹੈਗਾ। ਪਹਿਲਾਂ ਵਾਲੀਆਂ ਵੀਡੀਓ 'ਚ ਤਾਂ ਮੈਂ ਦੱਸਦੀ ਰਹੀ ਹਾਂ ਤੇ ਹੁਣ ਨਹੀਂ ਮੈਂ ਕਦੇ ਦੱਸਿਆ ਹੈਗਾ। ਸਾਡਾ ਨਾ ਮੋਗਾ ਜ਼ਿਲ੍ਹਾ ਨੇੜੇ ਬਾਘਾ ਪੁਰਾਣਾ ਰਹਿ ਜਾਂਦਾ ਹੈਗਾ। ਬਹੁਤ ਭੈਣਾਂ ਕਹਿੰਦੀ, ਇੱਕ ਭੈਣ ਨੇ ਤਾਂ ਮੈਨੂੰ ਫੋਨ ਲਾਇਆ ਵੀ ਕਹਿੰਦੀ ਇੱਕ ਕਾਲੇ ਕੀ ਉੱਧਰ ਬਰਨਾਲੇ ਕੋਲੇ ਰਹਿ ਰਹਿ ਜਾਂਦੇ ਆ। ਉਹਨੇ ਭੈਣ ਨੇ ਫੋਨ ਲਾਇਆ, ਉਹਨੂੰ ਕਿਹਾ, ਉਹਨੂੰ ਭੁਲੇਖਾ ਪਿਆ ਕਿਤੇ ਕਾਲੇ ਕੀ ਉਹ ਆ। ਕਹਿੰਦੀ ਕਿ ਭੈਣੇ ਤੁਸੀਂ ਕਿੰਨਾ ਵੀ ਤੁਹਾਡੇ ਕਿਹਨਾਂ ਦੇ ਘਰ ਵੱਜਦੇ ਕਾਲੇ ਕੀ। ਬਾਹਲੀਆਂ ਭੈਣਾਂ ਨੂੰ ਭੁਲੇਖਾ ਪਿਆ ਇੱਕ ਉਹ 'ਚ। ਮੈਂ ਕਿਹਾ ਵੀ ਭੈਣੇ ਵੀ ਐਂ ਕਰਕੇ ਵੀ ਜੇ ਵੀ ਤੁਸੀਂ ਹੈ ਕਿਹੜੇ ਕਾਲੇ ਕਿਆਂ ਦਾ ਪੁੱਛਦੇ ਆ, ਕਹਿੰਦੇ ਜਿਹੜੇ ਬਰਨਾਲੇ ਕੋਲੇ। ਫਿਰ ਮੈਂ ਦੱਸਿਆ ਨਹੀਂ। ਇੱਕ ਭੈਣ ਬੈਗ ਮੰਗਵਾਏ ਸੀ, ਉਹ ਭੈਣ ਵੀ ਕਹਿੰਦੀ ਤੁਹਾਡੇ ਮਾਨਾ ਦੇ ਵੱਜਦੇ ਆ ਵੀ ਉਹਨਾਂ ਦੇ ਘਰੇ ਸਾਡੀ ਰਿਸ਼ਤੇਦਾਰੀ ਆ। ਮੈਂ ਕਿਹਾ ਵੀ ਨਹੀਂ ਭੈਣੇ, ਵੀ ਸੁਣੋ ਵੀ ਇਹ ਕਾਲੇ ਕੀ ਨੂੰ ਉਹਨੂੰ ਭੁਲੇਖਾ ਪੈ ਗਿਆ। ਇਹ ਆਪਣਾ ਨਾ ਮੋਗੇ ਜ਼ਿਲ੍ਹੇ 'ਚ Pind kale ke ਰਹਿ ਜਾਂਦਾ, ਇੱਧਰ ਨੇੜੇ ਸਾਨੂੰ ਬਾਘਾ ਪੁਰਾਣਾ ਗਾ। ਤੇ ਬਹੁਤ ਭੈਣਾਂ ਕਮੈਂਟ ਕਰਕੇ ਪੁੱਛਦੀਆਂ ਹੁੰਦੀਆਂ ਤੁਹਾਡਾ ਵੀ ਏਰੀਆ ਕਿੱਧਰ ਰਹਿ ਜਾਂਦਾ। ਸਾਡਾ ਵੀ ਇੱਥੇ ਮੋਗਾ ਜ਼ਿਲ੍ਹਾ, ਸਾਡਾ ਇੱਧਰਲੀ ਸਾਈਡ ਆ ਸਾਡਾ, ਤੇ ਨੇੜੇ ਸਾਡਾ ਛੋਟਾ ਵੀ ਸ਼ਹਿਰ ਬਾਘੇ ਪੁਰਾਣਾ, ਤਾਂ ਛੇਤੀ ਪਤਾ ਨਹੀਂ ਲੱਗਦਾ ਹੈਗਾ ਤੇ ਅਸੀਂ ਇਸ ਸਾਈਡ ਦੇ ਹਾਂ। ਤੇ ਲਓ ਜੀ, ਆਪਾਂ ਹੁਣ ਵੀਡੀਓ ਦਾ ਕਰਨ ਲੱਗੇ ਐਂਡ। ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀ। ਚਲੋ ਜੀ।